ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਕਟਰ ਪੁਰਸ਼ੋਤਮ ਕੁਮਾਰ ਮੱਲੀ ਫਰੋਮ ਮੱਲੀ ਵੈਲਫੇਅਰ ਸੋਸਾਇਟੀ ਪੰਡੋਰੀ ਖਾਸ ਵੱਲੋਂ ਅਤੇ ਸਾਡੇ ਸੁਸਾਇਟੀ ਦੇ ਚੇਅਰਮੈਨ ਸ੍ਰੀ ਰਮੇਸ਼ ਲਾਲ ਜੀ ਮੱਲੀ ਫਰੋਮ ਕੈਨੇਡਾ ਅਤੇ ਵਾਈਸ ਚੇਅਰਪਰਸਨ ਸ਼੍ਰੀਮਤੀ ਪਰਵਿੰਦਰ ਕੌਰ ਮੱਲੀ ਅਤੇ ਤੀਰਥ ਰਾਮਚੰਦਰ ਮੈਮੋਰੀਅਲ ਟਰਸਟ ਡਿਸਪੈਂਸਰੀ ਮੱਲੀਆਂ ਖੁਰਦ ਦੇ ਚੇਅਰਮੈਨ ਸ੍ਰੀ ਸੁਖ ਰਾਮਚੰਦਰ ਅਤੇ ਸ੍ਰੀ ਸੰਤੋਸ਼ ਕੁਮਾਰੀ ਚੰਦਰ ਜੀ ਵੱਲੋਂ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ, ਬੰਦੀ ਛੋੜ ਦਿਵਸ ਅਤੇ ਭਾਈ ਦੂਜ ਦੀਆਂ ਸਭ ਸੰਗਤਾਂ ਨੂੰ, ਨਗਰ ਵਾਸੀਆਂ ਨੂੰ, ਸਾਡੇ ਇਲਾਕੇ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਸ ਖੁਸ਼ੀ ਦੇ ਦਿਨ ਸਾਡੇ ਨਗਰ ਅਤੇ ਸਾਡੇ ਇਲਾਕੇ ਦੇ ਹਰ ਪਰਿਵਾਰ 'ਤੇ ਖੁਸ਼ੀਆਂ ਦੀ ਮਿਹਰ ਰੱਖੇ ਅਤੇ ਖੁਸ਼ੀਆਂ ਦਾ ਬੇੜਾ ਭਰਿਆ ਰਹੇ ਅਤੇ ਹਰ ਘਰ ਵਿੱਚ ਖੁਸ਼ੀਆਂ ਦਾ ਦੀਵਾ ਜਗੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਸਾਡੇ ਪਿੰਡ ਵਿੱਚ, ਸਾਡੇ ਨਗਰ ਦੇ ਵਿੱਚ ਪਰਮਾਤਮਾ ਖੁਸ਼ੀਆਂ ਭਰਾ ਹਮੇਸ਼ਾ ਮੋੜ ਰੱਖੇ, ਸ਼ਾਂਤੀ, ਆਪਸੀ ਭਾਈਚਾਰਾ ਅਤੇ ਮਿਹਰ ਮਿਹਰ ਦਾ ਕਿਰਪਾ ਦਾ ਹੱਥ ਰੱਖੇ, ਜਾ ਕੇ ਸਾਡੇ ਪਿੰਡ ਦੇ ਵਿੱਚ ਖੁਸ਼ੀਆਂ ਅਤੇ ਸਾਡੇ ਪਿੰਡ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਅਸੀਂ ਅਰਦਾਸ ਕਰਦੇ ਰਹੀਏ। ਇੱਕ ਵਾਰੀ ਮੈਂ ਦੁਬਾਰਾ ਫੇਰ ਸਭ ਸੰਗਤਾਂ ਨੂੰ, ਸਾਡੇ ਇਲਾਕੇ ਦੀਆਂ ਸੰਗਤਾਂ ਨੂੰ ਅਤੇ ਨਗਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।